ਇਹ ਤਾਂ ਸਾਨੂੰ ਇਹੀ ਦੱਸਦੇ ਵੀ ਗੁੱਜਰਾਂ ਨੇ ਕੁੱਟਿਆ, ਬਸ ਇੰਨਾ ਕੀ ਬੋਲਿਆ ਸਾਡੇ ਕੋਲ ਤਾਂ ਜੀ।
ਗੋਹਾ ਚਕਾਉਂਦੇ ਕੰਮ ਕਰਾਉਂਦੇ ਸੀ ਉੱਥੇ ਤੋਂ।
ਅੱਜ ਦਾ ਬਹੁਤ
ਗੁੱਜਰਾਂ ਦੇ ਬਾੜੇ ਸੀ ਜਾਂ ਕਿਸੇ ਚੰਗੇ ਸਰਦਾਰਾਂ ਦੇ ਸੀ, ਰੱਬ ਜਾਣਦਾ। ਕੱਪੜੇ ਲੀੜੇ ਦੱਸਦੇ ਆ ਇਹਦੇ ਵੀ ਇਹਦੇ ਹਾਲਾਤ ਕੋਈ ਬਾਹਲੇ ਚੰਗੇ ਨਹੀਂ ਹੈਗੇ। ਵੀਰ ਆਪਣਾ ਨਾਮ ਵਿਨੋਦ ਦੱਸਦਾ, ਵਿੱਚ ਪਿੰਡ ਖਾਲੜਾ ਵੀ ਦੱਸ ਰਿਹਾ ਹੈ ਨਾ। ਹੱਥ ਕੱਟਿਆ ਹੋਇਆ ਵੀਰ ਦਾ ਤੇ ਥੋੜਾ ਠੀਕ ਨਹੀਂ ਹੈਗਾ ਦਿਮਾਗੀ ਤੌਰ ਤੇ। ਇਹਨੂੰ ਆਪਾਂ ਇਹਦੇ ਆਪਣਿਆਂ ਤੱਕ ਪਹੁੰਚਾਉਣ ਵਾਸਤੇ ਉਪਰਾਲਾ ਕਰੀਏ।
ਇਹ ਪ- ਜ਼ਿਲ੍ਹਾ ਲੁਧਿਆਣਾ, ਪਿੰਡ ਖਾਨਪੁਰ ਤੋਂ ਬੋਲਦੇ ਹਾਂ ਵੀਰੇ। ਅਸੀਂ ਚੱਲੇ ਹਾਂ ਸੰਸਥਾ ਹਸਨਪੁਰ ਤੇ ਇਹ ਵੀਰ ਨੂੰ ਲੈ ਕੇ ਚੱਲੇ ਹਾਂ ਅਸੀਂ ਖਾਨਪੁਰੋਂ। ਇਹ ਤਿੰਨ ਚਾਰ ਦਿਨਾਂ ਦਾ ਇੱਥੇ ਆਇਆ ਹੋਇਆ ਤੇ ਅਸੀਂ ਹਸਨਪੁਰ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਲੈ ਆਓ ਉਰੇ। ਅੱਜ ਅਸੀਂ ਆਪ ਹੀ ਚੱਲੇ ਹਾਂ ਤੇ ਵੀਰ ਨੂੰ ਛੱਡਣ ਚੱਲੇ ਹਾਂ।
ਠੀਕ ਆ ਵੀਰੇ, ਕੀ ਨਾਂ ਤੇਰਾ? ਖੜਾ ਹੋ ਉੱਠ ਕੇ ਯਾਰ। ਹੱਥ ਕਿਵੇਂ ਕੱਟਿਆ ਗਿਆ ਤੇਰਾ? ਦਿਖਾਈ, ਹੱਥ ਕਿਵੇਂ ਕੱਟਿਆ ਗਿਆ ਹੈ? ਕਿਵੇਂ ਕੱਟਿਆ ਗਿਆ? ਤੇਰਾ ਕੀ ਨਾਮ ਆ? ਨਾਮ ਕੀ ਹੈ ਤੇਰਾ? ਹੈ ਦੱਸ ਦੇ, ਕੀ ਨਾਮ ਤੇਰਾ ਹੈ?
ਨਹੀਂ ਆ।
ਕੀ ਵਿਨੋਦ?
ਵਿਨੋਦ।
ਠੀਕ ਹੈ ਵਿਨੋਦ, ਪਿੰਡ ਕਿਹੜਾ ਤੇਰਾ ਹੈ?
ਖਾਲੜੇ ਤੋਂ।
ਆਲੜੇ ਖਾਲੜੇ ਤੋਂ।
ਖਾਲੜੇ ਤੋਂ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਯੂਪੀ ਤੋਂ।
ਯੂਪੀ ਤੋਂ ਥੋੜੀ ਹੈ, ਖਾਲੜਾ ਜ਼ਿਲ੍ਹਾ ਤਾਂ ਇੱਧਰ ਪੈਂਦਾ ਯਾਰ, ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ। ਗੁੱਜਰਾਂ ਨੇ ਰੱਖਿਆ ਸੀ ਤੈਨੂੰ? ਗੁੱਜਰਾਂ ਨੇ ਮਾਰਦੇ ਵੀ ਸੀਗੇ?
ਹਾਂਜੀ। ਹੂੰ।
ਕੀ ਕੰਮ ਕਰਾਉਂਦੇ ਸੀ? ਗੋਹਾ ਚੱਕਦਾ ਸੀ ਕਿ ਪੱਠੇ ਪਾਉਂਦਾ ਸੀ? ਹੈ
ਰੋਟੀ ਪਾਉਂਦੇ ਭਿੱਜੀ।
ਹੈ
ਰੋਟੀ ਭਿੱਜੀ।
ਰੋਟੀ ਭੇਜੀ?
ਹਾਂ, ਭਿੱਜੀ ਰੋਟੀ।
ਕੋਈ ਨਾ ਵਿਨੋਦ, waheguru ਕਿਰਪਾ ਕਰਨਗੇ ਬਾਈ। ਹਾਂਜੀ ਬਾਈ, ਕਿੱਥੇ ਮਿਲਿਆ ਤੁਹਾਨੂੰ ਇਹ ਬੰਦਾ ਜੀ?
ਵੀਰੇ ਸਾਨੂੰ ਪਿੰਡ ਹੀ ਮਿਲਿਆ ਖਾਨਪੁਰ।
ਖਾਨਪੁਰ ਪਿੰਡ ਕਿਹੜਾ, ਕਿੱਥੇ ਹੈ ਜੀ?
ਇਹ ਜ਼ਿਲ੍ਹਾ ਲੁਧਿਆਣਾ ਆ, ਮੰਜੀ ਸਾਹਿਬ ਆਲਮਗੀਰ
ਮੰਜੀ ਸਾਹਿਬ ਕੋਲ।
ਆ ਆਲਮਗੀਰ ਸਾਹਿਬ ਕੋਲੇ, ਉੱਥੇ ਮਿਲਿਆ।
ਸਾਹਿਬ। ਹਾਂਜੀ, ਉੱਥੇ ਹੀ ਇਹ ਮੈਂ ਦੋ ਕੁ ਦਿਨਾਂ ਤੋਂ ਦੇਖਿਆ ਜੀ ਇਹਨੂੰ।
ਹਾਂ,
ਉਹ ਕਹਿੰਦੇ ਪਿੰਡ ਦੇ ਦੱਸਦੇ ਚਾਰ ਪੰਜ ਦਿਨ ਹੋ ਗਏ ਕਹਿੰਦੇ ਫਿਰਦੇ ਨੂੰ।
ਅੱਛਾ,
ਤੇ ਜਦੋਂ ਸਾਨੂੰ ਮਿਲਿਆ ਅਸੀਂ ਤੁਹਾਨੂੰ ਜਦੀ ਫੋਨ ਲਾਇਆ, ਵੀਰ ਉਹਨਾਂ ਨਾਲ ਕਨੈਕਟ ਕੀਤਾ। ਵੀਰ ਕੱਲ੍ਹ ਕਹਿੰਦਾ ਵੀ ਲੰਗਰ ਮਹਾਰਾਜ ਨੇ ਆਉਣਾ ਕੱਲ੍ਹ ਨੂੰ, ਨਗਰ ਕੀਰਤਨ ਸਾਹਿਬ ਸਾਡੇ।
ਕੀ ਦੱਸਦਾ ਕੀ ਹੈ ਇਹ?
ਇਹ ਤਾਂ ਸਾਨੂੰ ਇਹੀ ਦੱਸਦੇ ਵੀ ਗੁੱਜਰਾਂ ਨੇ ਕੁੱਟਿਆ, ਬਸ ਇੰਨਾ ਕੀ ਬੋਲਿਆ ਸਾਡੇ ਕੋਲ ਤਾਂ ਜੀ।
ਅੱਜ ਦਾ ਬਹੁਤ ਬੋਲਿਆ ਜੀ।
ਅੱਜ ਤਾਂ ਬਹੁਤ ਬੋਲਿਆ ਤੁਹਾਡੇ ਕੋਲ। ਅਸੀਂ ਤਾਂ ਦੋ ਤਿੰਨ ਦਿਨ ਦੋ ਦਿਨ ਹੋ ਗਏ ਬੁਲਾਉਂਦੇ ਹਾਂ, ਬੋਲਦਾ ਨਹੀਂ ਬਸ।
ਹੂੰ,
ਰੋਟੀ ਵਧੀਆ, ਪਾਣੀ ਵਧੀਆ ਖਾਂਦਾ।
ਰੋਟੀ ਪਾਣੀ ਖਾਂਦਾ।
ਖਾਨਪੁਰਾ ਘੁੰਮਦਾ ਸੀ ਹੈਂ?
ਹਾਂਜੀ, ਖਾਨਪੁਰ ਕੁਛ ਕਹਿੰਦਾ ਛੱਡ ਗਿਆ।
ਕੋਈ ਪਤਾ ਲੱਗਿਆ ਕੌਣ ਛੱਡ ਕੇ ਗਿਆ ਕੋਈ ਜਾਂ ਆਇਆ?
ਐਵੇਂ ਨਹੀਂ ਦੱਸ ਦੱਸਿਆ ਨੇ ਸਾਨੂੰ ਵੀ ਕੌਣ ਛੱਡ ਕੇ ਗਿਆ।
ਤੁਹਾਡਾ ਕੀ ਨਾਮ ਵੀਰੇ?
ਮੇਰਾ ਨਾਂ ਹਨੀ ਹੈ ਜੀ।
ਤੁਹਾਡਾ ਵੀਰੇ?
ਰਮਨਦੀਪ ਜੀ।
ਰਮਨਦੀਪ। ਤੁਹਾਡਾ ਪਿੰਡ ਖਾਨਪੁਰਾ ਹੀ ਹੈ?
ਖਾਨਪੁਰ ਹੀ ਹੈ ਜੀ।
ਠੀਕ ਹੈ। ਹਾਂ ਵੀਰੇ, ਕਿਵੇਂ ਆ ਫਿਰ? ਨਾਂ ਇਹਨੇ ਕੀ ਦੱਸਿਆ ਸੀ ਆਪਦਾ ਤੁਹਾਨੂੰ?
ਬ- ਸਾਨੂੰ ਨਹੀਂ ਦੱਸਿਆ, ਨਾਂ ਨਹੀਂ ਦੱਸਿਆ ਜੀ।
ਆ ਤੁਹਾਨੂੰ ਦੱਸਿਆ ਜੀ।
ਨਾਂ ਤਾਂ ਤੁਹਾਨੂੰ ਹੀ ਦੱਸਿਆ ਨੇ।
ਆ ਵਿਨੋਦ ਭਾਈ, ਕੈਸੇ ਹੋ? ਤੂੰ ਤਾਂ ਭਾਈ ਹੈ ਯਾਰ ਮੇਰਾ ਵਿਨੋਦ ਭਾਈ। ਕਿੱਥੇ ਪਿੰਡ ਤੇਰਾ? ਕਿਹੜਾ ਪਿੰਡ ਆ? ਹੂੰ, ਕਿਹੜਾ ਪਿੰਡ ਆ? ਗਿਆ ਆ ਗਿਆ ਆ ਗਿਆ ਆ ਗਿਆ।
ਕਿਹੜਾ ਪਿੰਡ ਆ ਫਿਰ? ਹੈਂ, ਦੱਸ, ਖੁੱਲ ਕੇ ਦੱਸ, ਕਿਹੜਾ ਪਿੰਡ ਆ? ਹੂੰ, ਦੱਸ ਦੇ ਵਿਨੋਦ ਬਾਈ। ਹੱਥ ਕਿਵੇਂ ਕੱਟਿਆ ਗਿਆ ਤੇਰਾ ਇਹ? ਹੈਂ, ਕਿਵੇਂ ਕੱਟਿਆ ਗਿਆ ਹੱਥ ਇਹ? ਉਹਨਾਂ ਦੇ ਘਰੇ ਕੰਮ ਕਰਦੇ ਤੁਸੀਂ? ਹੈਂ, ਪੱਠੇ ਕੱਟਦਾ ਸੀ, ਪੱਠੇ ਕੁਤਰਦਾ ਸੀ? ਹੈਂ, ਪੱਠੇ ਕੁਤਰਦਾ ਸੀ?
ਕੁਛ ਨਹੀਂ ਕਹਿੰਦੇ, ਦੱਸ ਦੇ, ਡਰਨਾ।
ਦੱਸ ਦੇ, ਦੱਸ ਦੇ, ਪੱਠੇ ਕੁਤਰਦਾ ਸੀ? ਉਹ ਵਿਨੋਦ ਬਾਈ ਦੱਸ ਦੇ ਯਾਰ। ਆ ਜੈਕਟ ਲਾ ਯਾਰ, ਮੈਂ ਪਾਉਣੀ ਆ ਤਾਂ ਜੈਕਟ ਬੜੀ ਸੋਹਣੀ ਆ। ਇਹ ਲਾ ਦੇ ਯਾਰ, ਮੈਨੂੰ ਦੇ ਦੇ ਜੈਕਟ ਇਹ, ਮੈਂ ਪਾ ਲਾਂ? ਹੈਂ, ਪਾ ਲਵਾਂ ਮੈਂ? ਪੱਕਾ? ਮੰਗੀ ਨਾ ਫਿਰ, ਪੱਕੀ ਗੱਲ ਆ, ਪਾ ਲਵਾਂ? ਚੱਲ ਠੀਕ ਹੈ, ਮੈਂ ਠੰਡ ਲੱਗੀ ਤੋਂ ਪਾਉਂਗਾ ਮੈਂ। ਬਾਂਹ ਤੇ ਤੇਰੇ ਕੀ ਲਿਖਿਆ ਹੋਇਆ ਇੱਥੇ ਹੈ ਵਿਨੋਦ? ਉਹ ਵਿਨੋਦ ਬਾਈ ਕਿਵੇਂ ਫਿਰ? ਕੁਛ ਨਹੀਂ ਲਿਖਿਆ ਹੋਇਆ ਨਾ। ਵਿਨੋਦ, ਆਹ ਕੀ ਸੱਟ ਲੱਗੀ ਸੀ ਤੇਰੇ? ਆਹ ਮਸ਼ੀਨ ਚ ਆ ਗਿਆ ਸੀ ਹੱਥ? ਮਸ਼ੀਨ ਚ ਆ ਗਿਆ ਸੀ? ਇਹ ਵੀ ਹੱਥ ਆ ਗਿਆ ਸੀ ਮਸ਼ੀਨ 'ਚ ਤੇਰਾ ਕਿ ਆਹੀ ਆਇਆ ਸੀ ਕੱਲਾ? ਇਹੀ ਹੱਥ ਆਇਆ ਸੀ ਕੱਲਾ ਮਸ਼ੀਨ 'ਚ? ਹੈ ਵਿਨੋਦ? ਦੱਸ ਦੇ, ਇਹ ਦੱਸ ਦੇ ਯਾਰ, ਦੱਸ ਦੇ ਵਿਨੋਦਿਆ, ਇਹ ਦੱਸ ਦੇ ਵਿਨੋਦ। ਪਿੰਡ ਦਾ ਕੀ ਨਾਂ ਹੈ? ਕੀ ਨਾਮ ਆ ਪਿੰਡ ਦਾ? ਹੈ, ਕੀ ਨਾਮ ਪਿੰਡ ਦਾ ਵੀਰੇ? ਲੈ ਇੱਥੇ ਰੱਖ ਦੀ ਜੈਕਟ ਮੈਂ ਤੇਰੀ। ਦੱਸ ਦੇ, ਕੀ ਨਾਮ ਪਿੰਡ ਦਾ? ਹੂੰ, ਕੀ ਨਾਮ ਆ ਤੇਰੇ ਪਿੰਡ ਦਾ? ਕੀ ਨਾਮ ਆ? ਦੱਸ ਦੇ, ਦੱਸ ਦੇ ਯਾਰ, ਦੱਸ ਦੇ ਯਾਰ, ਕੀ ਨਾਮ ਪਿੰਡ ਦਾ? ਤੇਰੇ ਡੈਡੀ ਦਾ ਕੀ ਨਾਂ? ਡੈਡੀ ਦਾ ਵਿਨੋਦ, ਤੇਰੇ ਡੈਡੀ ਦਾ ਕੀ ਨਾਂ? ਪਾਪਾ ਦਾ ਕੀ ਨਾਂ? ਕੀ ਨਾਮ ਆ? ਦੱਸ ਦੇ। ਦੱਸ, ਇੱਥੋਂ ਨਿਕਲਣਾ ਫਿਰ, ਇੱਥੋਂ ਨਿਕਲਣਾ ਫਿਰ, ਇੱਥੋਂ ਨਿਕਲਣਾ, ਇੱਥੋਂ, ਇੱਥੋਂ, ਇੱਥੋਂ। ਦੱਸ ਦੇ ਫਿਰ। ਚੱਲ, ਕੀ ਨਾਂ ਡੈਡੀ ਦਾ? ਹੈਂ, ਕੀ ਨਾਂ ਡੈਡੀ ਦਾ? ਡੈਡੀ ਦਾ ਕੀ ਨਾਂ? ਦੱਸ, ਕੀ ਨਾਂ ਡੈਡੀ ਦਾ? ਵੀਰੇ, ਓ ਵੀਰੇ, ਕੀ ਨਾਂ? ਦੱਸ ਦੇ ਯਾਰ, ਦੱਸ ਦੇ ਯਾਰ। ਤੈਨੂੰ ਮਾਰਿਆ ਸੀ ਕਿਸੇ ਨੇ? ਕੁੱਟਦੇ ਸੀ ਗੁੱਜਰ? ਹੈਂ, ਗੁੱਜਰ ਕੁੱਟਦੇ ਸੀ? ਹੈਂ, ਇੱਧਰ ਦੇਖ ਮੇਰੇ ਵੱਲ, ਕੁੱਟਦੇ ਸੀ ਵੀਰੇ? ਮਾਰਦੇ ਸੀ ਤੈਨੂੰ ਵਿਨੋਦ? ਹੈਂ, ਕੰਮ ਕਰਾਉਂਦੇ ਸੀ ਤੇਤੋਂ? ਕੰਮ ਕਰਦਾ ਸੀ ਤੂੰ ਉਹਨਾਂ ਦੇ? ਹੈਂ, ਕੰਮ ਕਰਦਾ ਸੀ? ਤੇਰੇ ਪਾਪਾ ਦਾ ਕੀ ਨਾਂ? ਡੈਡੀ ਦਾ? ਵਿਨੋਦ, ਡੈਡੀ ਦਾ ਕੀ ਨਾਂ? ਦੱਸ ਦੇ ਯਾਰ, ਦੱਸ ਦੇ ਯਾਰ, ਦੱਸ ਦੇ, ਦੱਸ ਦੇ, ਦੱਸ ਦੇ, ਦੱਸ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਆਪਣਾ ਨਾਮ ਵਿਨੋਦ ਦੱਸਦਾ, ਵਿੱਚ ਪਿੰਡ ਖਾਲੜਾ ਵੀ ਦੱਸ ਰਿਹਾ ਹੈ ਨਾ। ਤੇ ਆਹ ਵੀਰ ਲੈ ਕੇ ਇੱਥੇ ਆ ਜਾਓ ਵੀਰੇ, ਬੈਠੋ। ਇਹ ਵੀਰ ਹੁਣੀ ਲੈ ਕੇ ਆਏ ਹਨੀ ਤੇ ਰਮਨਦੀਪ ਹਨਾ, ਖਾਨਪੁਰਾ ਪਿੰਡ ਆ ਇੱਥੇ ਸਾਡੇ ਲੁਧਿਆਣੇ ਜ਼ਿਲ੍ਹੇ ਦਾ ਹੀ, ਉੱਥੋਂ ਲੈ ਕੇ ਆਏ ਆ। ਬਾਈ ਹੁਣੀ ਦੱਸਦੇ ਆ ਵੀ ਤਿੰਨ ਚਾਰ ਦਿਨਾਂ ਦਾ ਸਾਡੇ ਉੱਥੇ ਇਲਾਕੇ 'ਚ ਘੁੰਮਦਾ ਸੀ ਇਹ। ਹਾਲਤ ਬਹੁਤ ਮਾੜੀ ਆ, ਹਜੇ ਤਾਂ ਬਾਈ ਉਹਨਾਂ ਨੇ ਮਾੜਾ ਮੋਟਾ ਸੁਧਾਰਿਆ, ਰੋਟੀ ਪਾਣੀ ਖਾਈ ਜਾਂਦਾ ਦੋ ਤਿੰਨ ਦਿਨਾਂ ਤੋਂ ਉੱਥੇ ਹਨਾ। ਮੂੰਹ ਦੇ ਉੱਤੇ ਵੀ ਕਾਲ ਸਾਰੇ ਆ, ਮੈਲ ਦੇਖੋ ਕਿਵੇਂ ਚੜੀ ਪਈ ਆ ਹਨਾ, ਗੱਲਾਂ ਵੀ ਕਾਲੀਆਂ ਹੋਈਆਂ ਪਈਆਂ, ਹੱਥ ਪੈਰ ਵੀ ਕਾਲੇ ਹੋਏ ਪਏ ਆ, ਇੱਕ ਬਾਂਹ ਵੱਢੀ ਹੋਈ ਆ ਵੀਰੇ ਦਾ, ਹੱਥ ਵੱਢਿਆ ਹੋਇਆ ਇੱਕ ਹਨਾ। ਤੇ ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਕਦੋਂ ਦਾ ਵਿਛੜਿਆ ਹੋਊ ਆਪਣੇ ਮਾਂ-ਬਾਪ ਤੋਂ। ਅਰਦਾਸ ਕਰਿਓ ਪਹਿਲਾਂ ਤਾਂ ਵੀਰਾ ਤੰਦਰੁਸਤ ਹੋਵੇ, ਆਪਣੇ ਘਰੇ ਜਾਵੇ। ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਓ, ਰਿਕੁਐਸਟ ਹੀ ਆ ਵੀ ਤੁਹਾਡੀ ਸ਼ੇਅਰ ਕੀਤੀ ਵੀਡੀਓ ਹੋ ਸਕਦਾ ਇਸ ਵੀਰ ਨੂੰ ਇਹਦੇ ਘਰ ਤੱਕ ਪਹੁੰਚਾ ਦੇਵੇ। ਆਪਣਾ ਨਾਮ ਵਿਨੋਦ ਦੱਸਦਾ, ਸਹੀ ਹੈ ਜਾਂ ਗਲਤ ਹੈ ਹਜੇ ਨਹੀਂ ਪਤਾ, ਪਰ ਇੰਨੀ ਗੱਲ ਪੱਕੀ ਆ ਵੀ ਆਪਣਿਆਂ ਤੋਂ ਵਿਛੜਿਆ ਹੋਇਆ ਇਹ। ਪਤਾ ਨਹੀਂ ਕਿੰਨੇ ਟਾਈਮ ਤੋਂ ਵਿਚਾਰਾ, ਜਿਵੇਂ ਦੱਸਦਾ, ਜਿੰਨੀ ਕੁ ਦੱਸਣ ਮੁਤਾਬਕ ਗੱਲ ਪਤਾ ਲੱਗਦੀ ਹੈ, ਦੱਸਦਾ ਵੀ ਮੈਨੂੰ ਕਿਸੇ ਡੈਰੀ ਤੇ ਰੱਖਿਆ ਹੋਇਆ ਸੀਗਾ, ਗੋਹਾ ਚਕਾਉਂਦੇ ਕੰਮ ਕਰਾਉਂਦੇ ਸੀ ਉੱਥੇ ਤੋਂ, ਗੁੱਜਰਾਂ ਦੇ ਬਾੜੇ ਸੀ ਜਾਂ ਕਿਸੇ ਚੰਗੇ ਸਰਦਾਰਾਂ ਦੇ ਸੀ, ਰੱਬ ਜਾਣਦਾ। ਪਰ ਹਾਲਤ ਇਹਦੀ ਦੱਸਦੀ ਆ ਵੀ ਇਹ ਵਿਚਾਰਾ ਮਾੜੇ ਹਾਲਾਤਾਂ ਚੋਂ ਨਿਕਲ ਕੇ ਆਇਆ। ਕੱਪੜੇ ਲੀੜੇ ਦੱਸਦੇ ਆ ਇਹਦੇ ਵੀ ਇਹਦੇ ਹਾਲਾਤ ਕੋਈ ਬਾਹਲੇ ਚੰਗੇ ਨਹੀਂ ਹੈਗੇ। ਤੇ ਬਸ ਇਹਨੂੰ ਆਪਾਂ ਇਹਦੇ ਆਪਣਿਆਂ ਤੱਕ ਪਹੁੰਚਾਉਣ ਵਾਸਤੇ ਉਪਰਾਲਾ ਕਰੀਏ, ਜਿੱਦਾਂ ਇਹਨਾਂ ਵੀਰਾਂ ਨੇ ਕੀਤਾ ਉਪਰਾਲਾ ਇੱਥੇ ਤੱਕ ਪਹੁੰਚਾਇਆ, ਜਿੱਦਾਂ ਅਸੀਂ ਕੀਤਾ ਉਪਰਾਲਾ ਅਸੀਂ ਤੁਹਾਡੇ ਤੱਕ ਪਹੁੰਚਾਤਾ ਇਸ ਵੀਡੀਓ ਨੂੰ। ਹੁਣ ਅਗਲਾ ਉਪਰਾਲਾ ਤੁਸੀਂ ਕਰਨਾ, ਇਸ ਵੀਡੀਓ ਨੂੰ ਉਹਨਾਂ ਤੱਕ ਪਹੁੰਚਾਉਣਾ ਜਿਨ੍ਹਾਂ ਦਾ ਇਹ ਹੈ। ਬਸ ਉੱਥੇ ਤੱਕ ਪਹੁੰਚਾਉਣ ਵਾਸਤੇ ਪਤਾ ਨਹੀਂ ਤੁਹਾਡੀ ਕਿਹਦੀ ਸ਼ੇਅਰ ਕੀਤੀ ਹੋਈ ਵੀਡੀਓ ਇਹਨਾਂ ਦੇ ਕਿਸੇ ਆਪਣੇ ਤੱਕ ਜਾ ਪਹੁੰਚਣੀ ਹੈ ਤੇ ਉਹਨਾਂ ਨੇ ਦੇਖਣਾ ਤੇ ਆਪਣੇ ਤੱਕ ਪਹੁੰਚ ਕਰ ਲੈਣੀ। ਤੇ ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ ਇਸ ਵੀਰ ਨੂੰ, ਤੇ ਸਕਰੀਨ ਦੇ ਉੱਪਰ ਨੰਬਰ ਚੱਲਦੇ ਆ ਭਾਈ, ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਿਓ। ਤੇ ਇਹ ਵੀਰ ਦੀ ਉਮਰ ਮਸਾਂ ਚੌਵੀ ਪੱਚੀ ਸਾਲ ਦੀ ਲੱਗਦੀ ਹੈ ਹਜੇ, ਨੌਜਵਾਨ ਆ, ਯੰਗ ਆ ਪੂਰਾ ਹਨਾ, ਪਰ ਹੱਥ ਕੱਟਿਆ ਹੋਇਆ ਵੀਰ ਦਾ ਤੇ ਥੋੜਾ ਠੀਕ ਨਹੀਂ ਹੈਗਾ ਦਿਮਾਗੀ ਤੌਰ ਤੇ। ਬਹੁਤ ਪੁੱਛਣ ਤੇ ਤੁਸੀਂ ਦੇਖਿਆ ਹੀ ਆ, ਕੁਝ ਜ਼ਿਆਦਾ ਬੋਲਦਾ ਨਹੀਂ ਵੀਰ। ਬਸ ਤੁਸੀਂ ਕਰਿਓ ਕੋਸ਼ਿਸ਼, ਰਲ ਕੇ ਕਰਿਓ ਉਪਰਾਲਾ, ਤਾਂ ਜੋ ਵੀਰ ਦਾ ਘਰ ਪਰਿਵਾਰ ਲੱਭ ਸਕੇ। ਬਹੁਤ ਧੰਨਵਾਦ ਬਾਈ ਤੁਹਾਡਾ, ਸ਼ੁਕਰੀਆ।
ਬਹੁਤ ਤੁਹਾਡਾ ਬਹੁਤ ਧੰਨਵਾਦ ਆ।
ਵਾਹਿ ਖਾਲਸਾ, waheguru.